ਇੱਥੇ ਅਜ ਬਾਗੜੀਆਂ ਚੈਂਪੀਅਨਸ਼ਿਪ ਚੱਲ ਰਹੀ ਆ ਆਪਾਂ ਸਾਰੇ ਦੇਖ ਹੀ ਰਹੇ ਆ ਨਾ ਉਹਦੇ ਚ ਸਾਡਾ ਪਹਿਲਾ ਮੈਚ ਸੀਗਾ ਜਿਹੜੀ ਆਪਣੀ ਟੀਮ ਜਿਹੜੀ ਨੇ ਬਰਨਾਲਾ ਸੰਗਠਨ ਦੀ ਤੇ ਜਿਹਦੀ ਜ਼ਿੰਮੇਵਾਰੀ ਮੈਨੂੰ ਤੇ ਆਪਣੇ ਲੱਖੇ ਤਨਹੋੜੀ ਨੇ ਦਿੱਤੀ ਹੈ ਲੱਖਾਂ ਵੀ ਮੇਰੇ ਨਾਮ ਕਰਾ ਦੇ ਇਹ ਅਸੀਂ ਟੀਮ 2 ਦਿਨ ਪਹਿਲਾਂ ਲਾਗੇ ਸੀ ਬਰਨਾਲਾ ਬਾਈ ਨੇੜੇ ਜਾ ਕੇ ਤੈਨੂੰ ਪਹਿਲਾਂ ਪਲੇਅਰਾਂ ਨੂੰ ਕਿਹਾ ਵਾ ਸਾਰੇ ਨੂੰ ਤੇ ਰਾਤ ਜਦੋਂ ਸਾਡੀ ਗੱਲ ਹੋਈ ਆ ਆਪਣੀ ਵਧੀਆ ਟੀਮ ਬਣੀ ਵੀ ਜਿਹੜੇ ਪਲੇਅਰ ਅਸੀਂ ਆ ਖੜਿਆ ਸਾਰੇ ਆ ਪਲੇਅਰ ਸੀਗੇ ਤੇ ਬਾਕੀ ਰਹਿੰਦੇ ਪਲੇਅਰ ਸੀਗੇ ਬਾਈ ਬੂਟਾ ਨਾ ਦਾਣਾ ਬਾਪਰ ਦੇਸੀ ਗਿਆ ਪ੍ਰਵੀਨ ਤੇ ਰਕੇਸ਼ ਬਾਪਰ ਤੇ ਹਿਸ਼ਾਰੀ ਦਾ ਚੇਰਾ ਵੀ ਸੀਗਾ ਤਾਂ ਨਾ ਵੀ ਕਿ ਤੇ 27 ਦੜਬਾ ਧਾਨਾ ਦੜਬਾ ਤੇ ਗੁਰੀਤਲੇਰ ਕਾਜੂ ਰਾਣੀ ਕੀ ਫੋਨ ਵੀ ਜਾਨੀ ਕਿ ਇੱਕ ਦੋ ਫੇਰ ਸੀਗੇ ਨਾਲ ਥੱਲੇ ਇਹ ਜਦੋਂ ਰਾਤ ਨੇਰੇ ਹੁੰਦੇ ਨੇ ਉਹਨਾਂ ਦਾ ਮੈਸੇਜ ਆਉਂਦਾ ਇਹ ਬੰਦੇ ਕਹਿੰਦੇ ਵੀ ਉਹਨਾਂ ਨੇ ਪੈਸੀ ਦਿੱਤੀ ਆ ਕਾਲੇ ਬਾਗੜਾਂ ਵਾਲੇ ਨੇ ਦੀਪਕ ਬੱਦੀ ਨੇ ਤੇ ਸਾਨੂੰ ਨਹੀਂ ਪਤਾ ਬਾਈ ਉਹਨਾਂ ਨੇ ਦਿੱਤੇ ਆ ਜਾਂ ਨਹੀਂ ਦਿੱਤੇ ਆ ਪਰ ਉਹ ਬੰਦੇ ਕਹਿੰਦੇ ਸਾਨੂੰ ਵੀ ਅਸੀਂ ਇਕੱਲੇ ਇਕੱਲੇ ਪਲੇਅਰ ਨੇ 30000 ਰੁਪਏ ਲੈਣੇ ਉਹਨੇ ਇਹ ਗੱਲ ਸਾਨੂੰ ਕਹੀ ਆ ਵੀ ਅਸੀਂ ਬਾਈ ਹੁਣ 3000 ਕਿੱਥੋਂ ਦੇ ਸਕਦੇ ਸੀਗੇ ਅਸੀਂ ਆ ਜਿਹੜੀ ਪਾਰਟਿਸਿਪੇਟ ਕੀਤੀ ਅਸੀਂ ਉਹੀ ਗੱਲ ਕੀਤੀ ਆ ਉਹਦੇ ਤੋਂ ਬਾਅਦ ਅਸੀਂ ਦੂਜੀ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਅਸੀਂ ਇਹਨਾਂ ਨੂੰ ਇੱਕ ਗੱਲ ਕਹਿ ਦਿੱਤੀ ਵੀ ਬਾਈ ਸਾਨੂੰ ਉਹਨਾਂ ਨੇ 2.5 ਲੱਖ ਰੁਪਏ ਪਾਰਟਿਸਿਪੇਟ ਕੀ ਹੈ ਵੀ ਅਸੀਂ ਗਿਣਣ ਜਾਵਾਂਗੇ ਨਹੀਂ ਪਰ ਅਸੀਂ ਬੰਦੇ ਹੋਰ ਕਰ ਲੈਨੇ ਨਵੇਂ ਵੀ ਸਾਡੀ ਤਾਂ ਇਦਾਂ ਦੀ ਕੋਈ ਗੱਲ ਨਹੀਂ ਹੋ ਜਾਂ ਤੁਸੀਂ ਆਪ ਕਰ ਲਓ ਤੇ ਉਹਨਾਂ ਨੇ ਸਾਨੂੰ ਫਿਰਣ ਦੋ ਦਿੱਤਾ ਜਵਾਬ ਤਾਂ ਕਰਕੇ ਸੀ ਆ ਵੀ ਸਾਡੇ ਨਵੇਂ ਪਲੇਅਰ ਵੀ ਕੋਸਟ ਸਾਡੇ ਪਲੇਅਰ ਬਾਹਰ ਗੱਡੀ 'ਚ ਬੈਠੇ ਆ ਤੇ ਇੱਕ ਦੋ ਪਲੇਅਰ ਚਲੀ ਵੀ ਗਏ ਏ ਟੀਮ ਲੈ ਕੇ ਵੀ ਅਸੀਂ ਪਹੁੰਚੇ ਸਵੇਰ 10:30 ਵਜੇ ਟੀਮ ਬਣੀ ਸਾਡੀ ਰੈਡੀ ਹੋ ਗਈ ਜਦੋਂ ਗੱਡੀ 'ਚ ਬੈਠੇ ਆਂ ਤੇ ਮੈਂ ਬਾਈ ਕਾਲੇ ਬਾਦੜੀਆਂ ਨੂੰ ਮੈਸੇਜ ਛੱਡਿਆ ਵੀ ਬਾਈ ਮੇਰਾ ਮੈਚ ਦੂਜਾ ਕਰ ਦੇ ਹਾਲਾਂਕਿ ਇਹ ਚੀਜ਼ ਨੂੰ ਮੈਂ ਪਹਿਲਾਂ ਵੀ ਕਿਹਾ ਸੀ ਕਿ ਮੈਂ ਸਾਨੂੰ ਦੂਰੋਂ ਪੈਂਦਾ ਕਿ ਸਾਡੀ ਪ੍ਰੋਪਰ ਟੀਮ ਬਣੀ ਵੀ ਸੀ ਵੀ ਸਾਡਾ ਮੈਚ ਦੂਜਾ ਕਰੋ ਟਾਈਮ ਤੇ ਨਹੀਂ ਪਹੁੰਚਿਆ ਆਂਦਾ ਇਹ ਕਹਿੰਦੇ ਅਸੀਂ ਹੋਟਲ ਬੁੱਕ ਕੀਤੇ ਉੱਥੇ ਰਹਿਵਾਂਗੇ ਤੇ ਬਾਈ ਜਿੰਨੀ ਵੀ ਜ਼ਰੂਰੀ ਸਾਨੂੰ ਬਾਗੜੀਆਂ ਦੀ ਚੈਂਪੀਅਨਸ਼ਿਪ ਕਿੰਨੀ ਜ਼ਰੂਰੀ ਹੈ ਤੇ ਉਹਨਾਂ ਕਹਿੰਦਾ ਕਿ ਕੱਲ ਮੈਚ ਲੱਖਾਂ ਵੀ ਖੇਡਦਾ ਸੀ ਤੇ ਸਾਡੇ ਬੰਦੇ ਸਾਨੂੰ ਉਹ ਵੀ ਜ਼ਰੂ ਉਦੇ ਕਰਕੇ ਬਈ ਅਸੀਂ 10 10:30 ਵਜੇ ਪਿੰਡੋਂ ਤੁਰੇ ਆ ਤੇ ਲੱਖਾਂ ਤੇ ਆਪਣਾ ਬਬਰਾ ਠਿਕਰੀ ਵਾਲਾ ਉਹ ਇਹਨਾਂ ਕੋਲੇ ਪਹਿਲਾਂ ਪਹੁੰਚ ਗਿਆ ਸੀ ਬਬਰੇ ਦਾ ਹਾਲਾਂਕਿ ਭਾਣਜਾ ਬਿਮਾਰ ਚੁਲਿਧਾਣੇ ਹਸਪੀਟਲ ਦੇ ਵਿੱਚੋਂ ਸੱਦਿਆ ਤੇ ਸਾਨੂੰ ਇਹ ਵੀ ਆਪਣੇ ਜ਼ਿਲ੍ਹੇ ਦੀ ਬੇਇੱਜ਼ਤੀ ਆ ਤੇ ਬਾਕੀ ਰਹਿੰਦੀ ਬਈ ਕਾਲੇ ਬਾਗੜੀਆਂ ਦੀ ਬੇਇੱਜ਼ਤੀ ਆ ਵੀ ਇਹਦੇ ਕੋਲ ਟੀਮ ਨਹੀਂ ਪਹੁੰਚੀ ਅਸੀਂ ਤਾਂ ਬਈ ਉਹ ਇੱਜ਼ਤ ਰੱਖਣ ਵਾਸਤੇ ਟੀਮ ਲੈ ਕੇ ਆਏ ਸੀ ਪਰ ਇਹਨਾਂ ਨੇ ਸਾਡੀ ਟੀਮ ਕੱਟੀ ਜਨ ਟੀਮ ਵੀ ਅਸੀਂ ਕੱਟਦੀ ਇਹਨਾਂ ਨੇ ਮੰਨ ਲਿਆ ਵੀ ਇਹ ਟਾਈਮ ਤੇ ਨਹੀਂ ਪਹੁੰਚੇ ਪਰ ਜਿਹੜੀ ਉਹ ਤੋਂ ਬਾਅਦ ਵਾਲੀ ਟੀਮ ਸੀ ਉਹ 2 ਘੰਟੇ ਬਾਅਦ ਚ ਪਹੁੰਚੀ ਉਹ ਜੱਗੂ ਦੀ ਗੱਡੀ ਖਰਾਬ ਹੋ ਗਈ ਉਹ ਸੱਚ ਬੋਲ ਰਿਹਾ ਜੀ ਅਸੀਂ ਕੋਲ ਜਿੰਨਾਂ ਕੇ ਗਏ ਭੋਗਪੁਰ ਜਿੱਥੋਂਾਂ ਦੀ ਗੱਡੀ ਖੜੀ ਸੀ ਉਹਦੀ ਰਿਕਾਰਡਿੰਗ ਇਹਨਾਂ ਨੇ ਫੋਨ ਤੇ ਚਲਾਈ ਆ ਜੱਗੂ ਕਹਿ ਰਿਹਾ ਵੀ ਮੇਰੀ ਗੱਡੀ ਖਰਾਬ ਹੋ ਗਈ ਮੈਨੂੰ ਟਾਈਮ ਦੇ ਦੇ ਤੇ ਸਾਡੀ ਰਿਕਾਰਡਿੰਗ ਵੀ ਬਾਈ ਕਾਲੇ ਦੇ ਕੋਲੇ ਪਈ ਸੀ ਬਾਈ ਸਾਡੀ ਗੱਲ ਤਾਂ ਨਹੀਂ ਸੁਣਾਈ ਕਿ ਇਹਨਾਂ ਲੋਕਾਂ ਨੂੰ ਜੀ ਅਸੀਂ ਕਿਹੜੀ ਮਜਬੂਰੀ ਚ ਫਸਣਾ ਅਸੀਂ ਤਾਂ ਬੰਦੇ ਨਾਲ ਧੱਕਾ ਕਰ ਕਰਕੇ ਲੈ ਗਏ ਆਉਣੇ ਹੁਣ ਤੇ ਬਾਬਰੇ ਜਿੱਤਰੀ ਵਾਲ ਨੂੰ ਪੁੱਛ ਸਕਦੇ ਹੋ ਜਿਹੜੇ ਬੰਦੇ ਕੋਦੇ ਨੇੜੇ ਦੀ ਹੋਵੇ ਵੀ ਉਹਨੂੰ ਕਿਹੜੀ ਸਥਿਤੀ ਕਹਿੰਦੀ ਸੱਚੀ ਆ ਸੀ ਉਹਦਾ ਭਾਣ ਜਾਂ ਬਿਮਾਰ ਵਾਲਾ ਲੁਧਿਆਣੇ ਧ ਅਸੀਂ ਸਿਰਫ ਆਪਣੇ ਜਿੜੇ ਦੀ ਇੱਜ਼ਤ ਲਈ ਜਿਹੜੇ ਬੰਦੇ ਨੇ ਜਵਾਬ ਦੇਤਾ ਉਹਨਾਂ ਨਾਲ ਦੇ ਨਾਲ ਦੀ ਤਾਂ ਬਈ ਕੁਛ ਨਹੀਂ ਸੋਚਿਆ ਸਾਡੀ ਤਾਂ ਕੋਈ ਸੀਗੀ ਨਾ ਸਾਡੀ ਇੱਜ਼ਤ ਸੀ ਹੁਣ ਕਿਉਂਕਿ ਬਾਈ ਨੇ ਆਪਣੀ ਇੰਟਰਵਿਊ ਦੇ ਵਿੱਚ ਵੀ ਬੋਲੇ ਮੇਰਾ ਨਾਮ ਲੈ ਕੇ ਵੀ ਗੁਰਪ੍ਰੀਤ ਨਹੀਂ ਬਣਾਊਗਾ ਹੁਣ ਲੋਕਾਂ ਨੂੰ ਇਹ ਹੋਣਾ ਬਈ ਬਾਈ ਮੈਂ ਕੋਈ ਕੁਛ ਨਾ ਗਲਤ ਕਰਦਾ ਇਹਦੇ ਚ ਬਾਕੀ ਜਿਹੜੇ ਪੇਜਾਂ ਪੂਜਾਂ ਨਾਲ ਜਾ ਕੇ ਵੀਡੀਓ ਪਾਉਂਦੇ ਆ ਬਾਈ ਸਮਾਰ ਕੇ ਦੂਜਾ ਪੱਖ ਦੇਖ ਲਿਆ ਕਰੋ ਬੰਦੇ ਦਾ ਵੀਡੀਓ ਪਾਉਣ ਤੋਂ ਹੁਣ ਆਹ ਵੀਡੀਓ ਪਾ ਦਿਓ ਫੇਰ ਤੁਹਾਨੂੰ ਮੈਂ ਬੰਦੇ ਇਹ ਕਹੂੰਗਾ ਵੀ ਹਾਂ ਬਈ ਬੰਦਿਆਂ ਦਾ ਕਸੂਰ ਸੀਗਾ ਜਾਂ ਨਹੀਂ ਬਾਕੀ ਇਹ ਬਾਈ ਕਾਲੇ ਇਹਨਾਂ ਲਖੇ ਬਨੂੜੀ ਬਾਕੀ ਭਾਈ ਉਦੋਂ ਵਾਲੀ ਜਦੋਂ ਆਪਣੀ ਟੀਮ ਸਕ੍ਰੈਚ ਹੋਈ ਆ ਉਦੋਂ ਬਾਅਦ ਵੀ ਗਰਾਊਂਡ 1.5 ਘੰਟਾ 1.5 ਘੰਟਾ ਖਾਲੀ ਰਹੀ ਆ ਹਾਂਜੀ ਆਪਾਂ ਕਿਹਾ ਕਿੱਦਾਂ ਹੋਣੀ ਸਾਡੀ ਕਿਹੜਾ ਨਾਮ ਆ ਟੀਮ ਹਾਜ਼ਰ ਪਹੁੰਚ ਕੇ ਖੜੀ ਜਾਂਦੇ 10000 ਰੁਪਏ ਭਾਈ ਅਸੀਂ ਨਹੀਂ ਪਹੁੰਚਿਆ ਉੱਥੇ ਅਸੀਂ ਗਲਤ ਆ ਨਾ ਉੱਥੇ ਗਰਾਊਂਡ ਫਿਰ ਵੀ ਜਿਹੜੇ ਘੰਟਾ ਖਾਲੀ ਰਹੀ ਆ ਤਾਂ ਮੈਚ ਕਰਾ ਸਕਦੇ ਸੀ ਮੈਂ ਜੇ ਤਾਂ ਉਹਨੇ ਟਾਈਮ ਤੇ ਮੈਚ ਹੋ ਜਾਂਦਾ ਅਸੀਂ ਉੱਥੇ ਅਸੀਂ ਉੱਥੇ ਵੀ ਤਾਂ ਅਸੀਂ ਉੱਥੇ ਵੀ ਤਾਂ ਕਰ ਰਹੇ ਆ ਤਾਂ ਲੋਕ ਕਹਿੰਦੇ ਸਾਨੂੰ ਮੈਂ ਵੀ ਮੈਕ ਤੇ ਬੋਲੂ ਉਹਨੇ ਪਲੇਅਰਾਂ ਵਾਲੇ ਜਿਹਨੇ ਸਾਨੂੰ ਜਵਾਬ ਦਿੱਤਾ ਇਹ ਕਹਿੰਦੇ ਮੈਕ ਸਾਨੂੰ ਬਾਅਦ ਚ ਬੋਲਣ ਦਿੱਤਾ ਮੈਂ ਮੈਂ ਕਦੋਂ ਵੀ ਫੜ ਦੇਤੇ ਨੇ ਕਾਲੇ ਬਾਈ ਨੂੰ ਆ ਜਾਣ ਦਿਓ ਇਹਦੇ ਚ ਬਾਈ ਤੁਸੀਂ ਆਪ ਦੇਖ ਲਓ ਵੀ ਅਸੀਂ ਸੱਚੀ ਆਂ ਜਾਂ ਸਾਡੇ ਬੰਦਿਆਂ ਨੇ ਜਿਹੜੇ ਨੇ ਸਾਡੀ ਨਾਲ ਇੰਗਾ ਕੀਤੀ ਜਾਂ ਕਮੇਟੀ ਨੇ ਜੋ ਕੀਤੀ ਸਾਡੀ ਟੀਮ ਪਰ ਟੀਮ ਕੱਟ ਕੇ ਤਾਂ ਬਾਈ ਕੋਈ ਹੱਲ ਨਹੀਂ ਮਿਲਿਆ ਹਨਾ ਡੇਢ ਦੋ ਘੰਟੇ ਗਰਾਊਂਡ ਖਾਲੀ ਰਿਹਾ ਓਨੇ ਟਾਈਮ ਤੇ ਸਾਡੀ ਟੀਮ ਖੜ ਜਾਂਦੀ ਸੀ ਪੱਟੀਆਂ ਲਾਈਆਂ ਸਾਰੇ ਬੰਦੇ ਤਿਆਰ ਹੋ ਕੇ ਗਰਾਊਂਡ ਕੋਲੋਂ ਮੁੜੇ ਆ ਦੂਜੀ ਪਲੇਅਰ ਗਰਾਊਂਡ 'ਚ ਬੈਠੇ ਸੀ ਕਿਹ ਜਾਂਦਾ ਸਾਰਿਆਂ ਨੂੰ ਬਰਾਬਰ ਦੇਖਿਆ ਜਾਂਦੇ ਜਿਹੜੀ ਜੱਗੂ ਵਰਗੀਆਂ ਟੀਮਸ ਉਹ ਵੀ ਕੱਟ ਦੇ ਉਹ ਵੀ ਦੋ ਘੰਟੇਲੇ ਰਿਹਾ ਕੁਈ ਹੋਰ ਬੋਲਣੇ ਬਸ ਇਹੀ ਆ ਸਾਰੇ ਨਾਲ 88 ਗਾਲ ਬਾਈ ਸਾਰਿਆਂ ਨੂੰ ਆ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਉਂਕਿ ਸਾਨੂੰ ਚੰਗਾ ਨਹੀਂ ਲੱਗਦਾ ਬਾਈ ਲੋਕ ਗਾਲਾਂ ਕੱਢਦੇ ਆ ਬਿਨਾ ਗੱਲਾਂ ਤੋਂ ਹਨਾ ਵੀ ਜਦੋਂ ਜਿਹੜੀ ਗੱਲ ਦੇ ਸੀ ਦੇਣਦਾਰ ਹੈ ਨਹੀਂਗੇ ਅਸੀਂ ਕਿਸੇ ਤੋਂ ਗਾਲਾਂ ਕਿਉਂ ਲੱਗੇ ਨਹੀਂ ਵੀਡੀਓ ਨਾ ਪਾਉਂਦੇ ਸਾਡੇ ਸਰਿਆਂ ਦਾ ਬਸ ਵੀਰੇ ਨਾ ਤਾਂ ਕਾਲੇ ਬੱਕ ਜਿੰਨਾ ਕਿਸੂਰਾ ਵੀਰੇ ਕੋਈ ਉਹਦਾ ਹੀ ਬੜੀ ਸੂਲ ਪੱਕਿਆ ਠੀਕ ਆ ਵਧੀਆ ਗੱਲਾਂ ਆ ਸੀ ਵੀ ਸੰਚਾਰ ਕਰਿਆ ਵਾ ਸਾਰਾ ਜੋ ਅਸੀਂ ਕੁਝ ਨਹੀਂ ਬੋਲੇ ਬਾਈ ਸਾਡੇ ਕਿਸੂਰਾ ਕੋਈ ਸਾਰਾ ਨਾ ਨਾਂ ਕਾਲੇ ਬੱਕ ਜਿੰਨਾ ਕਿਸੂਰਾ ਸਿਰਚ ਬੰਦੇ ਹੁਣ ਪਲੇਅਰ ਕੋਈ ਇੱਕ ਤਰ੍ਹਾਂ ਦੇ ਨਹੀਂ ਦੇ ਕੋਈ ਕਹਿੰਦੇ ਨਾ ਪੰਜ ਗੁਣਾ 1000 ਨਹੀਂ ਹੁੰਦੀਆਂ ਬਸ ਦੋ ਪਲੇਅਰਾਂ ਨੇ ਮੌਕੇ ਤੇ ਗੱਲ ਦਾ ਤਾਂ ਕਿ ਜਵਾਬ ਦਿੱਤਾ ਟੀਮ ਵੀ ਸਵੇਰੇ ਬਣਾਉਣੀ ਪਈ ਆ ਸਾਨੂੰ ਪਤਾ ਕਿਵੇਂ ਬਣਾਈ ਆ ਸਾਨੂੰ ਪਤਾ ਕਿ ਟੀਸਲੇ ਬਣਾਈ ਆ ਕਾਲੇ ਬਾਈ ਨੂੰ ਦੱਸਿਆ ਵੀ ਪਹਿਲਾਂ ਸਾਰਾ ਕੁਝ ਬਾਈ ਨੇ ਡਾਟਿੰਗ ਤੇ ਕਾਲੇ ਬਾਈ ਨੂੰ ਬਾਈ ਮੈਂ ਸਾਰਾ ਇਹੀ ਦੱਸਿਆ ਵੀ ਆ ਮੈਂ ਕਿ ਪਿੱਛੇ ਕਰਦੇ ਹਾਂ ਹਾਂ ਵੀ ਇਦਾਂ ਪਲੇਅਰਾਂ ਨੇ ਮੰਗ ਕੀਤੀ ਆ ਤੇ ਉਹ ਤੁਹਾਡਾ ਨਾਂ ਲੈ ਰਿਹਾ ਵੀ ਤੁਸੀਂ ਪਲੇਅਰਾਂ ਨੂੰ ਬਾਈ ਕਾਲਾ ਕਹਿੰਦਾ ਸੀ ਮੈਂ ਪੈਸੇ ਨਹੀਂ ਦਿੱਤੇ ਮੈਂ ਵੀ ਮੈਚ ਜਬੂ ਚਲ ਉਹਦਾ ਨਹੀਂ ਸੋ ਆਪਣੀ ਆ ਬਬਰਾ ਵੀ ਆ ਗਿਆ ਬਬਰੇ ਤੂੰ ਵੀਰੇ ਦੱਸ ਦੇ ਤੂੰ ਕਿਹੜੀ ਤੇ ਕਿਹੜੇ ਘਾਣ ਜਿਹਾ ਮਾਰਨ ਜਿਆ ਪੂਰਾ ਸਾਰਾ ਬੰਦ ਹਾਂ ਵੀ ਅਸੀਂ ਮੈਂ ਬਹੁਤ ਪ੍ਰੋਬਲਮ ਜੀਦਾ ਤੇ ਬਾਈ ਨੇ ਕਿਹਾ ਬ੍ਰਿਟ ਨੇ ਮੈਂ ਗੁੱਡੀ ਹੈ ਆ ਬੱਦੇ ਪਲੇਅਰ ਪੁੰਚੀ ਨਹੀਂ ਜੀ ਕੀ ਕਰਦੇ ਓਕੇ ਬਾਈ ਸਾਸੀ ਵਾਲੀ ਜੀ ਬਹੁਤ ਸ਼ੁਕਰ